ਕਿੰਨੇ ਫੁੱਟ ਹੋਊ ਦੱਸੋ ਵੀ ਕਮੈਂਟ ਕਰਕੇ। ਇਹ ਆ ਗਈ ਕੈਬਨ ਬੰਦ ਦਸ਼ਮੇਸ਼ ਵਾਲਿਆਂ ਦੀ। ਇਹ ਸਰਦਾਰਾਂ ਦਾ ਸੁਪਰ ਸੀਡਰ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਰਾਜਪੁਰੇ ਤੇ ਇੱਥੇ ਬਹੁਤ ਵੱਡਾ ਕਿਸਾਨ ਮੇਲਾ ਲੱਗ ਰਿਹਾ, ਉੱਤਰੀ ਭਾਰਤ ਦਾ ਚੌਥਾ ਵੱਡਾ ਕਿਸਾਨ ਮੇਲਾ ਇਹ। ਤੇ ਤੁਹਾਨੂੰ ਸਾਰਾ ਆਪਾਂ ਇਹ ਕਿਸਾਨ ਮੇਲਾ ਦਿਖਾਵਾਂਗੇ ਤੇ ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਤੇ ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ ਤੇ ਚੱਲਦੇ ਹਾਂ, ਆਪਾਂ ਤੁਹਾਨੂੰ ਸਾਰਾ ਇਹ ਮੇਲਾ ਦਿਖਾਉਂਦੇ ਹਾਂ। ਲਓ ਜੀ, ਜੀ ਆਇਆਂ ਨੂੰ। ਤੇ ਇੱਥੋਂ ਹੈਗੀ ਆਪਣੀ ਐਂਟਰੀ ਮੇਲੇ ਦੇ ਅੰਦਰ ਤੇ ਆਪਾਂ ਚੱਲਦੇ ਹਾਂ, ਤੁਹਾਨੂੰ ਅੱਜ ਦਾ ਸਾਰਾ ਇਹ ਕਿਸਾਨ ਮੇਲਾ ਦਿਖਾਵਾਂਗੇ। ਲਓ ਜੀ, ਆਪਾਂ ਆ ਗਏ ਅੰਦਰ ਤੇ ਪਹਿਲਾਂ ਹੀ ਸਾਹਮਣੇ ਤੁਹਾਨੂੰ ਆਪਾਂ ਬੀਕੇ ਦਾ ਟਾਇਰ ਦਿਖਾਉਂਦੇ ਆ, ਬਹੁਤ ਵੱਡਾ ਟਾਇਰ ਆ। ਤੇ ਬਾਕੀ ਤੁਹਾਨੂੰ ਹੋਰ ਵੀ ਸਾਰੇ ਖੇਤੀਬਾੜੀ ਦੇ ਇੰਪਲੀਮੈਂਟ ਆ, ਉਹ ਸਾਰੇ ਆਪਾਂ ਦਿਖਾਵਾਂਗੇ ਅੱਜ ਦੀ ਵੀਡੀਓ ਦੇ ਵਿੱਚ। ਤੇ ਜਿਵੇਂ ਸਾਹਮਣੇ ਆ ਗਏ ਸੋਨਾਲੀਕੇ ਵਾਲੇ, ਤੇ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਬੀਕੇ ਦਾ ਟਾਇਰ। ਲਓ ਜੀ, ਤੇ ਆਹ ਆ ਗਿਆ ਇੱਧਰ ਬੀਕੇ ਦਾ ਟਾਇਰ, ਦੇਖੋ। ਇਹ ਬੀਕੇ ਦਾ ਟਾਇਰ ਦੇਖੋ ਕਿੰਨਾ ਉੱਚਾ, ਕਿੰਨੇ ਫੁੱਟ ਹੋਊ ਦੱਸੋ ਵੀ ਕਮੈਂਟ ਕਰਕੇ। ਤੇ ਕਮੈਂਟ ਕਰਕੇ ਦੱਸਿਓ ਵੀ ਕਿੰਨੇ ਫੁੱਟ ਉੱਚਾ ਹੋਊ ਇਹ। ਲਓ ਜੀ, ਤੇ ਬਾਕੀ ਇੱਧਰ ਆ ਗਏ ਜਿਵੇਂ ਸੋਨਾਲੀਕੇ ਵਾਲੇ। ਤੇ ਆਹ ਫੋਰ ਬਾਈ ਫੋਰ ਸੋਨਾਲੀਕਾ। ਲਓ, ਡੀ ਆਈ ਸੱਤ ਸੌ ਪੰਜਾਹ, ਸਾਈਡ ਗੇਅਰ ਆ ਇਹ। ਤੇ ਐਵੇਂ ਦਾ ਮੀਟਰ ਤੇ ਟਾਇਰ ਹੈਗੇ ਨੂੰ ਐਮ ਆਰ ਐਫ ਦੇ, reverse P T O, four by four. ਲਓ ਜੀ, ਸੱਤ ਸੌ ਪੰਜਾਹ ਡੀ ਆਈ। ਇੱਧਰ ਖੜਾ ਡੀ ਆਈ ਸੱਠ, ਇਹ ਵੀ ਫੋਰ ਬਾਈ ਫੋਰ ਤੇ ਸਾਈਡ ਗੇਅਰ। ਤੇ ਆਪਾਂ ਸਪੇਸ ਦੀ ਗੱਲ ਕਰੀਏ, ਸਪੇਸ ਕਾਫੀ ਆ। ਤੇ ਫੋਰ ਬਾਈ ਫੋਰ ਦੇ ਵਿੱਚ ਐਮ ਆਰ ਐਫ ਦੇ ਟਾਇਰ ਸੋਲਾਂ ਨੌ ਅਠਾਈ ਦੇ। ਬਾਈ ਜੀ, ਕੀ ਪ੍ਰਾਈਜ਼ ਹੈ ਇਹਦਾ? ਬਾਈ ਜੀ, ਕੀ ਪ੍ਰਾਈਜ਼ ਹੈ ਇਹਦਾ? ਅੱਛਾ, ਤੇ ਪ੍ਰਾਈਜ਼ ਇਹ ਬਾਈ ਕਹਿੰਦਾ ਓਪਨ ਨਹੀਂ ਹੋਏ। ਲਓ, ਡੀ ਆਈ ਸੱਠ ਸੋਨਾਲੀਕਾ।
ਤੇ ਐਲ ਈ ਡੀ ਲਾਈਟਾਂ। ਬਾਕੀ ਅੱਗੇ ਵੀ ਸੋਨਾਲੀਕਾ, ਇਹ ਵੀ ਫੋਰ ਬਾਈ ਫੋਰ ਆ ਤੇ ਇਹਦੀ ਗੱਡੀ ਵਾਂਗੂ ਸ਼ੇਪ ਬਣਾਤੀ ਮੂਹਰੋਂ, ਜਿਵੇਂ ਗੱਡੀ ਹੁੰਦੀ ਆ। ਤੇ ਲਓ ਵੀ ਆਹ ਦੇਖੋ, ਆਹ ਵੀ ਸੋਨਾਲੀਕਾ। ਤੇ ਆ ਗਿਆ ਇੱਧਰ ਟਾਈਗਰ ਤੇ ਐਲ ਈ ਡੀ ਲਾਈਟਾਂ ਦੇ ਨਾਲ। ਇਹ ਮੈਨੂੰ ਨਵਾਂ ਮਾਡਲ ਆਇਆ ਇਹਨਾਂ ਦਾ ਵੀ। ਐਵੇਂ ਦਾ ਸਾਰਾ ਮੀਟਰ ਇਹਦਾ। ਲਓ ਵੀ, ਇਹ ਆ ਗਈ ਸੋਨਾਲੀਕੇ ਵਾਲੇ ਦੀ ਸਾਰੀ। ਤੇ ਚੱਲਦੇ ਹਾਂ ਅੱਗੇ, ਤੇ ਬਹੁਤ ਵੱਡਾ ਇਹ ਮੇਲਾ। ਤੇ ਆਹ ਆ ਗਏ ਸਰਬਨ ਵਾਲੇ, ਅੱਗੇ ਆ ਗਏ ਸਰਬਨ ਵਾਲੇ। ਤੇ ਇਹਨਾਂ ਦੇ ਇੰਪਲੀਮੈਂਟ ਵੀ ਬਹੁਤ ਸ਼ੁੱਧ ਤੇ ਵਧੀਆ ਹੁੰਦੇ ਆ। ਲਓ ਵੀ ਆਹ ਦੇਖੋ ਇੰਪਲੀਮੈਂਟ, ਤੇ ਇਹਨਾਂ ਦੇ ਆਪਾਂ ਇੰਪਲੀਮੈਂਟ ਕਹੀਏ ਤਾਂ ਬਹੁਤ ਵਧੀਆ ਤੇ ਬਹੁਤ ਸ਼ੁੱਧ ਹੁੰਦੇ ਆ। ਲਓ ਵੀ ਵੱਟਾਂ ਵਾਲਾ, ਤੇ ਆਹ ਆ ਗਏ ਹਲ, ਆਹ ਵੀ ਇੱਧਰ ਹਲ। ਲਓ ਜੀ, ਆਹ ਦੇਖੋ, ਤੇ ਇਹ ਕਿੰਨੇ ਨੇ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਤੇਰਾਂ ਹਲ ਹੈ। ਆਹ ਆ ਗਏ ਟਾਇਰ ਨਾਲ ਜੈਕ ਵਾਲੇ, ਜੈਕ ਵਾਲੇ ਨੇ ਨਹੀਂ, ਦੂਏ ਨੇ, ਜੈਕ ਵਾਲੇ ਨਹੀਂ ਹੈਗੇ, ਟਾਇਰ ਨੇ ਪਰ ਨਾਲ, ਪਰ ਹੈਗੇ ਜੈਕ ਵਾਲੇ ਆ, ਜੈਕ ਵਾਲੇ ਨੇ ਇਹ। ਹੂੰ ਫਿਰ ਪਲਟਾਵੇਂ ਹਲ ਸਰਬਨ ਵਾਲਿਆਂ ਦੇ। ਲਓ ਜੀ ਦੇਖੋ, ਤਵੀਆਂ ਅਠਾਰਾਂ ਆ ਗਈਆਂ। ਲਓ ਤੇ ਆਹ ਦੇਖੋ ਜਿਵੇਂ ਬਾਕੀ ਆਹ ਕਿੰਨੀਆਂ ਆ ਗਈਆਂ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸੋਲਾਂ ਸੋਲਾਂ ਬੱਤੀ, ਬੱਤੀ ਆ ਗਈਆਂ ਇਹ। ਲਓ ਵੀ ਸਰਬਨ ਵਾਲੇ ਦੀਆਂ ਬੱਤੀ, ਮੇਡ ਇਨ ਇੰਡੀਆ। ਲਓ ਜੀ, ਤੇ ਚੱਲਦੇ ਹਾਂ ਅੱਗੇ, ਦਿਖਾਉਂਦੇ ਹਾਂ ਤੁਹਾਨੂੰ ਹੋਰ। ਤੇ ਅੱਗੇ ਆ ਗਏ ਸਰਦਾਰ ਵਾਲੇ ਸੁਪਰ ਸੀਡਰ। ਲਓ ਵੀ ਆ ਗਿਆ ਸਰਦਾਰ ਵਾਲਿਆਂ ਦਾ।
ਇਹ ਆ ਗਿਆ ਸਰਦਾਰਾਂ ਦਾ ਸੁਪਰ ਸੀਡਰ। ਤੇ ਆਹ ਦੇਖੋ ਜੀ, ਆਹ ਆ ਗਿਆ ਤੇ ਸੀਡਰ ਹੈ, ਇਹ ਵੀ ਸਰਦਾਰ ਵਾਲਿਆਂ ਦਾ। ਆਹ ਦੇਖੋ, ਲਓ। ਆਹ ਜ਼ੀਰੋ ਡਰਿਲ, ਇਹ ਵੀ ਸਰਦਾਰ ਵਾਲਿਆਂ ਦੀ। ਆਹ ਦੇਖੋ ਜਿਵੇਂ, ਲਓ ਰੂਟਾਵੀਟਰ ਤੇ ਆਹ ਗੇਅਰ ਬਾਕਸ ਹੋਊਗਾ। ਹੂੰ ਆਹ ਆ ਗਿਆ ਰੂਟਾਵੀਟਰ। ਬਾਕੀ ਪੰਜਾਹ ਤੋਂ ਅੱਸੀ ਪਰਸੈਂਟ ਤੱਕ ਦੀ ਸਬਸਿਡੀ ਹੈ ਸਰਕਾਰ ਦੁਆਰਾ। ਲਓ ਵੀ ਦੇਖ ਸਕਦੇ ਹੋ। ਤੇ ਇੱਧਰ ਵੀ ਜਿਵੇਂ ਲੱਗੀ ਹੋਈ ਨੇ ਸਟਾਲਾਂ, ਇਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਪਹਿਲਾਂ ਤੁਹਾਨੂੰ ਆਪਾਂ ਇੰਪਲੀਮੈਂਟ ਦਿਖਾ ਦਈਏ। ਜਿਵੇਂ ਆਹ ਇੱਧਰ ਮੂਹਰੀਆਂ ਆ ਗਈਆਂ ਹਨਾ, ਪਸ਼ੂਆਂ ਦਾ ਸਾਰਾ ਸਮਾਨ ਆ ਗਿਆ, ਜਿਵੇਂ ਮੂਹਰੀਆਂ ਵਗੈਰਾ ਹੋ ਗਈਆਂ। ਲਓ ਜੀ, ਤੇ ਆਹ ਹੈ ਬਾਈ ਹੁਣੀ ਲਾ ਰਹੇ ਆ। ਤੇ ਤੁਹਾਨੂੰ ਸਿਮਰਨ ਦੀ ਕੰਬਾਈਨ ਦਿਖਾਉਣੀ ਆਪਾਂ। ਤੇ ਅੱਗੇ ਆ ਗਈ ਸਿਮਰਨ ਕੰਬਾਈਨ। ਲਓ ਦੇਖੋ, ਆਹ ਆ ਗਈ ਸਿਮਰਨ ਵਾਲਿਆਂ ਦੀ। ਲਓ, ਤੇ ਇੱਕ ਵਾਰ ਤੁਹਾਨੂੰ ਆਪਾਂ ਸਾਰਾ ਮੇਲੇ ਦਾ ਵਿਊ ਦਿਖਾ ਦਈਏ ਤੇ ਫਿਰ ਤੁਹਾਨੂੰ ਆਪਾਂ ਕੱਲੇ ਕੱਲੇ ਇੰਪਲੀਮੈਂਟ ਦੀ ਕੱਲੀ ਕੱਲੀ ਜਾਣਕਾਰੀ ਦਵਾਂਗੇ। ਪਹਿਲਾਂ ਆਪਾਂ ਤੁਹਾਨੂੰ ਸਾਰਾ ਮੇਲੇ ਦਾ ਇੱਕ ਵਾਰ ਵਿਊ ਦਿਖਾ ਦਈਏ। ਤੇ ਇਹਦੇ ਦੋ ਜਾਂ ਤਿੰਨ ਪਾਰਟ ਬਣਨਗੇ ਵੀਡੀਓ ਦੇ, ਤਾਂ ਦੇਖਦੇ ਹਾਂ। ਪਹਿਲਾਂ ਆਪਾਂ ਤੁਹਾਨੂੰ ਸਾਰਾ ਇੱਕ ਵਾਰ ਮੇਲਾ ਦਾ ਸਾਰਾ ਤੁਹਾਨੂੰ ਵਿਊ ਦਿਖਾ ਦਈਏ ਵੀ ਕਿਹੜੀਆਂ ਕਿਹੜੀਆਂ ਕੰਪਨੀਆਂ ਇੱਥੇ ਆਈਆਂ ਨੇ, ਜਿਵੇਂ ਜਗਜੀਤ ਵਾਲੇ ਆਏ ਹੋਏ ਆ ਨਾ। ਤੇ ਫਿਰ ਆਪਾਂ ਤੁਹਾਨੂੰ ਫੁੱਲ ਡਿਟੇਲ 'ਚ ਆਪਾਂ ਇੱਕ ਫੁੱਲ ਵੀਡੀਓ ਪਾਵਾਂਗੇ, ਤੁਹਾਨੂੰ ਪ੍ਰੋਪਰ ਜਾਣਕਾਰੀ ਦੇਵਾਂਗੇ। ਬਾਕੀ ਇੱਧਰ ਬੂਟੇ ਤੇ ਆਹ ਆ ਗਏ ਜਗਜੀਤ ਵਾਲੇ ਅੱਗੇ। ਲਓ ਜੀ, ਤੇ ਆਹ ਆ ਗਏ ਜਗਜੀਤ ਵਾਲੇ ਦੀ ਤੂੜੀ ਵਾਲੀ, ਠੀਕ ਹੈ ਜੀ। ਤੇ ਇੱਧਰ ਆ ਗਿਆ ਸੁਪਰ ਸੀਡਰ ਜਗਜੀਤ ਵਾਲਿਆਂ ਦਾ, ਆ ਵੀ ਜਗਜੀਤ ਵਾਲਿਆਂ ਦਾ। ਲਓ, ਤੇ ਆ ਵੀ ਅੱਗੇ ਜਗਜੀਤ ਵਾਲਿਆਂ ਦਾ ਆ ਗਿਆ। ਇਹ ਦਸ ਫੁੱਟ ਆ, ਦਸ ਫੁੱਟ ਹੀ ਆ ਮੈਨੂੰ ਲੱਗਦਾ। ਤੇ ਆ ਵੀ ਜਗਜੀਤ ਵਾਲਿਆਂ ਦਾ। ਤੇ ਆਹ ਸਾਰੇ ਜਗਜੀਤ ਵਾਲਿਆਂ ਦੇ ਇੰਪਲੀਮੈਂਟ ਨੇ। ਲਓ, ਆ ਵੀ ਜਗਜੀਤ ਵਾਲਿਆਂ ਦਾ ਸੁਪਰ ਸੀਡਰ। ਤੇ ਬਹੁਤ ਵੱਡਾ ਮੇਲਾ ਹੈ ਜੀ। ਆ ਆ ਗਏ ਸੰਧੂ, ਸੰਧੂ ਵਾਲੇ ਦੇ ਇੰਪਲੀਮੈਂਟ ਆ ਗਏ। ਲਓ ਜੀ, ਇਹ ਸਾਰੇ ਸੰਧੂ ਵਾਲਿਆਂ ਦੇ ਆ ਗਏ। ਤੇ ਆਹ ਸੰਧੂ ਵਾਲੇ ਦੀਆਂ ਤਵੀਆਂ ਆ ਗਈਆਂ, ਮਾਡਲ ਦੋ ਹਜ਼ਾਰ ਚੌਵੀ। ਲਓ ਜੀ, ਤੇ ਟਾਇਰ ਲੱਗੇ ਹੋਏ ਆ। ਬਾਕੀ ਆਹ ਦੇਖੋ। ਲਓ ਜੀ, ਤੇ ਹੁਣ ਆਪਾਂ ਤੁਹਾਨੂੰ ਇੱਕ ਵਾਰ ਮੇਲੇ ਦਾ ਸਾਰਾ ਵਿਊ ਦਿਖਾਉਣੇ ਵੀ ਕਿਹੜੀਆਂ ਕਿਹੜੀਆਂ ਕੰਪਨੀਆਂ ਇੱਥੇ ਪਹੁੰਚੀਆਂ ਹੋਈਆਂ ਨੇ। ਜਿਵੇਂ ਐਗਰੀ ਜ਼ੋਨ ਵਾਲੇ ਆ ਗਏ ਇੱਧਰ, ਤੇ ਐਗਰੀ ਜ਼ੋਨ ਦਾ ਇੰਪਲੀਮੈਂਟ ਦਿਖਾਵਾਂਗੇ ਆਪਾਂ ਤੇ ਅਲੱਗ ਤੋਂ ਵੀਡੀਓ ਬਣਾਵਾਂਗੇ ਉਹ ਨਾ ਪ੍ਰੋਪਰ ਪੂਰੀ ਤੁਹਾਨੂੰ ਪ੍ਰੋਪਰ ਆਪਾਂ ਕੱਲੀ ਕੱਲੀ ਚੀਜ਼ ਦੱਸਾਂਗੇ। ਤੇ ਆਹ ਆ ਗਿਆ ਜਿਵੇਂ ਐਗਰੀ ਜ਼ੋਨ ਇੱਧਰ, ਆਹ ਪੀ ਡੀ ਸੀ ਗਰੁੱਪ, ਇਹ ਸਾਰੇ ਇੰਪਲੀਮੈਂਟ ਉਹਨਾਂ ਦੇ ਆ ਗਏ ਪੀ ਡੀ ਸੀ ਗਰੁੱਪ ਵਾਲਿਆਂ ਦੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਲਓ ਜੀ, ਤੇ ਬਹੁਤ ਵੱਡਾ ਮੇਲਾ ਲੱਗ ਰਿਹਾ ਜੀ, ਜ਼ਰੂਰ ਪਹੁੰਚੋ। ਆ ਪ੍ਰਾਈਜ਼ ਦੱਸੇ ਹੋਏ ਨੇ ਨਾਲ ਪੀ ਡੀ ਸੀ ਵਾਲਿਆਂ ਨੇ, ਤੇ ਇੱਧਰ ਵੀ ਪੀ ਡੀ ਸੀ ਵਾਲੇ, ਤੇ ਅੱਗੇ ਦਸ਼ਮੇਸ਼ ਵਾਲੇ। ਲਓ ਜੀ, ਤੇ ਆਹ ਆ ਗਈ ਦਸ਼ਮੇਸ਼ ਕੈਬਨ ਬੰਦ ਇਕਾਨਵੇਂ ਸੌ। ਲਓ ਜੀ ਦੇਖੋ, ਇਹ ਆ ਗਈ ਕੈਬਨ ਬੰਦ ਦਸ਼ਮੇਸ਼ ਵਾਲਿਆਂ ਦੀ, ਐਵੇਂ ਦੀ ਲੁੱਕ ਆ ਸਾਰੀ। ਸਾਈਡ ਦੀ ਸਾਈਡ ਪ੍ਰੋਫਾਈਲ ਦਿਖਾ ਦਿੰਦੇ ਆ। ਲਓ, ਨੈਸ਼ਨਲ ਅਵਾਰਡ ਵਿਨਰ ਆ ਜੀ ਆਹ ਦਸ਼ਮੇਸ਼ ਵਾਲਿਆਂ ਦੀ, Malerkotla Punjab national award winner ਹੈ। ਇੱਧਰ ਤੇ ਆਪਾਂ ਪ੍ਰੋਪਰ ਤੇ ਇੱਕ ਤੁਹਾਨੂੰ ਪ੍ਰੋਪਰ ਵੀਡੀਓ ਬਣਾ ਕੇ ਸਾਰੀ ਤੁਹਾਨੂੰ ਦੱਸਾਂਗੇ, ਇਨਫੋਰਮੇਸ਼ਨ ਦੇਵਾਂਗੇ। ਇਹ ਸਿਰਫ ਤੁਹਾਨੂੰ ਆਪਾਂ ਇੰਪਲੀਮੈਂਟ ਦਿਖਾਇਆ ਵੀ ਆਹ ਕੰਪਨੀ ਇੱਥੇ ਪਹੁੰਚੀ ਹੋਈ ਨੇ, ਬਾਕੀ ਹੋਰ ਵੀ ਬਹੁਤ ਕੰਪਨੀਆਂ ਇੱਥੇ ਪਾਈਆਂ ਹੋਈਆਂ ਨੇ, ਜਿਵੇਂ ਪ੍ਰਾਈਮ ਐਗਰੋ ਵਾਲੇ ਇੱਧਰ ਬੈਠੇ ਨੇ, ਮਹਿੰਦਰਾ ਵਾਲੇ ਹੈ ਨਾ, ਮਹਿੰਦਰਾ ਟਰੈਕਟਰ ਵਾਲੇ। ਲਓ ਜੀ, ਜਿਵੇਂ ਕੇ ਐਸ ਵਾਲੇ ਆਏ ਹੋਏ ਨੇ ਹੈ ਨਾ, ਤੇ ਉਹ ਅੱਗੇ ਨਰਾਇਣ ਵਾਲੇ, ਸਾਰੀਆਂ ਕੰਪਨੀਆਂ ਮਤਲਬ ਵੱਡੀਆਂ ਵੱਡੀਆਂ ਕੰਪਨੀਆਂ ਆਪਣੇ ਇੰਪਲੀਮੈਂਟ ਲੈ ਕੇ ਆਈਆਂ। ਤੇ ਆਹ ਦੇਖੋ ਇਹਨਾਂ ਨੇ ਕਿੱਥੇ ਚਾੜਿਆ ਪਿਆ, ਜਗਜੀਤ ਵਾਲਿਆਂ ਵਾਂਗੂ ਇਹਨਾਂ ਨੇ ਵੀ ਕਰਤਾ ਭਾਈ ਉੱਪਰ। ਤੇ ਪਹਿਲਾਂ ਜਗਜੀਤ ਵਾਲੇ ਦੇਖੇ ਸੀ ਆਪਾਂ ਨੇ ਐਵੇਂ। ਲਓ ਤੇ ਬਹੁਤ ਵੱਡਾ ਮੇਲਾ ਜੀ, ਜ਼ਰੂਰ ਪਹੁੰਚੋ।